ਭਾਈ ਮੋਹਰ ਸਿੰਘ ਬਾਰੇ ਤੇ ਦੱਸਿਆ ਜਾਂਦਾ ਕਿ ਪਹਿਲਾਂ ਬ੍ਰਾਹਮਣ ਪਰਿਵਾਰ ਚੋਂ ਸੀ।
ਹਾਂਜੀ, ਬ੍ਰਾਹਮਣ ਪਰਿਵਾਰ।
ਅੱਛਾ, ਤੁਸੀਂ ਬ੍ਰਾਹਮਣ ਪਰਿਵਾਰ ਚੋਂ ਸੀ ਪਹਿਲਾਂ, ਤੇ ਫਿਰ ਸਿੰਘ ਸੱਜ ਗਏ ਭਾਈ ਸਾਹਿਬ ਹੁਣੀ।
ਹਾਂਜੀ ਹਾਂਜੀ। ਫਿਰ ਸਿੰਘ ਸੱਜ ਕੇ ਭਈ ਮਾਹੌਲ ਇਹੋ ਜਿਹਾ ਹੋ ਗਿਆ ਅਤੇ ਫਿਰ ਸਿੰਘ ਸੱਜੇ ਸਾਰੇ ਅਸੀਂ ਅੰਮ੍ਰਿਤ ਛਕੇ ਸੀ।
ਹਾਂ ਹਾਂ, ਨਾਲ ਸਿੰਘ ਸੱਜ ਗਏ। ਅੱਛਾ ਜੀ,
ਸਾਡੇ ਤੇ ਪੁਲਿਸ ਨੇ ਲਾ ਲਾ ਕੇ ਸੁੱਟ ਦਿੱਤੇ।
ਅੱਛਾ।
ਹਾਂ, ਸਾਰਾ ਪਰਿਵਾਰ ਅਸੀਂ ਸਿੰਘ ਸੱਜ ਗਏ।
ਭਾਈ ਮੋਹਰ ਸਿੰਘ ਇੱਕ ਹਿੰਦੂ ਪਰਿਵਾਰ ਦੇ ਵਿੱਚੋਂ ਸੀ। ਉਹ ਹਿੰਦੂ ਪਰਿਵਾਰ ਸਿੰਘ ਸੱਜਦਾ ਵਾ। ਉਹ ਤੋਂ ਬਾਅਦ ਦੇ ਵਿੱਚ ਜੋ ਕੁਝ ਹੋਇਆ, ਉਹ ਭਾਣਾ ਜੋ ਵਾਪਰਿਆ, ਉਹਦੇ ਬਾਰੇ ਸ਼ੁਰੂਆਤ ਕੀਤੀ ਸੀ ਕਿ ਜੇ ਸੰਤਾਂ ਦੇ ਟਾਈਮ ਦੀ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਟਾਈਮ ਦੀ ਗੱਲ ਕਰੀਏ, ਉਦੋਂ ਉਦੋਂ ਸ਼ਹੀਦੀਆਂ ਦੀ ਗੱਲ ਕਰੀਏ, ਜੂਨ ਉੱਨੀ ਸੌ ਚੁਰਾਸੀ ਦੀ ਜਦੋਂ ਗੱਲ ਕਰਦੇ ਆ, ਜਿਹੜੇ ਉਹ ਕਹਿਰ ਦੀ ਗੱਲ ਕਰਦੇ ਆ, ਉਹ ਕਹਿਰ ਦੀ ਕਹਾਣੀ ਮਾਤਾ ਪਾ ਰਹੀ ਆ, ਉਹ ਕਹਿਰ ਦੀਆਂ ਬਾਤਾਂ ਸੁਣਾ ਰਹੀ ਆ। ਉਹ ਕਹਿਰ ਕਿਹੋ ਜਿਹਾ ਸੀ? ਇੱਕ ਤੇ ਉਹ ਕਹਿਰ ਹੋਇਆ ਤੇ ਉਹ ਤੋਂ ਬਾਅਦ ਦੇ ਵਿੱਚ ਪਰਿਵਾਰ ਤੇ ਵੀ ਕਹਿਰ ਟੁੱਟਿਆ। ਉਹ ਤੋਂ ਬਾਅਦ ਦੇ ਵਿੱਚ ਪਰਿਵਾਰ ਦੇ ਵਿੱਚੋਂ ਇੱਕ ਮੈਂਬਰ ਜਿਹੜਾ ਕਿ ਛੋਟਾ ਬੇਟਾ ਸੀ। ਮਾਤਾ, ਬੇਟੇ ਦਾ ਨਾਂ ਕੀ ਸੀ ਤੁਹਾਡੇ ਦਾ?
ਹੈਂ ਜੀ।
ਮੁੰਡਿਆਂ ਦੇ ਨਾਂ ਕੀ ਸੀ ਦੋਵਾਂ ਦੇ ਮੁੰਡਿਆਂ ਦੇ ਤੁਹਾਡੇ?
ਮੁੰਡਿਆਂ ਦਾ ਵੱਡੇ ਦਾ ਪ੍ਰੇਮ ਰਾਜ, ਨਿੱਕੇ ਦਾ ਵਿਸ਼ਨੂੰ ਦੇਵ।
ਹੂੰ ਹੂੰ।
ਹਾਂ।
ਤੇ ਉਹ ਵੀ ਸਿੰਘ ਸੱਜੇ ਸੀ ਬਾਅਦ ਚ?
ਹਾਂ, ਉਹ ਵੀ ਸਿੰਘ ਸਜੇ।
ਹੂੰ ਹੂੰ।
ਹਾਂ।
ਤੇ ਜਿਹੜੇ ਬਖਸ਼ੀਸ਼ ਸੀ, ਬਖਸ਼ੀਸ਼ ਸਿੰਘ ਜਿਹਨਾਂ ਨਾਮ ਆਪਣੇ ਲਾਇਆ ਸੀ, ਉਹ ਖਾੜਕੂਆਂ ਦੇ ਵਿੱਚ ਸੀ।
ਆਹੋ, ਇਹੋ ਹੀ ਸੀਗੇ।
ਹੂੰ। ਤੇ ਜਿਹੜੇ ਪ੍ਰੇਮ ਸਿੰਘ ਸੀ,
ਪ੍ਰੇਮ ਸਿੰਘ ਨੇ
ਤੇ ਪ੍ਰੇਮ ਸਿੰਘ ਨੂੰ ਕਿਉਂ ਫਿਰ ਪੁਲਿਸ ਉਹਨਾਂ ਨੂੰ ਚੁੱਕ ਲੈਂਦੀ ਹੈ?
ਉਹਨੂੰ ਚੁੱਕ ਕੇ ਲੈ ਗਈ ਬਾਹਰੋਂ ਹੀ, ਨਾ ਕੋਈ ਗੱਲ ਨਾ ਬਾਤ ਨਾ।
ਕਿੱਥੋਂ ਚੁੱਕਿਆ ਪੁਲਿਸ ਨੇ ਉਹਨੂੰ?
ਉੱਥੋਂ ਮਹਿਤਿਓਂ।
ਅੱਛਾ, ਉਹਨਾਂ ਨੂੰ ਬਾਹਰੋਂ ਬਾਹਰ ਚੁੱਕ ਲੈਂਦੇ ਆ।
ਆਹੋ, ਉੱਥੇ ਸਕੂਲ ਦੇ ਲਾਗੇ ਖੇਡਦੇ ਸੀ, ਉੱਥੋਂ ਖੇਡਦੇ ਨੂੰ ਚੁੱਕ ਕੇ ਲੈ ਗਏ।
ਹਾਂ, ਅੱਛਾ, ਖੇਡਦਿਆਂ ਚੁੱਕ ਕੇ ਲੈ ਗਏ।
ਆਂਦੇ ਤੂੰ ਪ੍ਰੇਮ ਰਾਜ ਆ? ਆਂਦਾ ਆਹੋ, ਹਾਂਜੀ।
ਹੂੰ।
ਫਿਰ ਚੁੱਕ ਕੇ ਲੈ ਗਏ।
ਤੇ ਫਿਰ ਪਤਾ ਨਹੀਂ ਲੱਗਾ, ਥੋ ਪਤਾ ਨਹੀਂ ਲੱਗਾ ਕਿੱਥੇ ਲੈ ਕੇ ਗਏ।
ਹਾਂ, ਫਿਰ ਮਹਿਤੇ ਖੜਿਆ, ਉੱਥੇ ਮਾਰਿਆ ਕੁੱਟਿਆ।
ਅੱਛਾ
ਫਿਰ ਲਿਆਏ ਘਰ ਮੁੜ ਕੇ, ਫਿਰ ਉਸੇ ਫੇਰਾ ਪਾ ਕੇ ਚਲ ਗਏ ਅਤੇ ਫਿਰ ਮੁੜ ਕੇ ਅੰਮ੍ਰਿਤਸਰ ਲੈ ਗਏ।
ਅੱਛਾ।
ਸਾਨੂੰ ਮੁੜ ਕੇ ਮਿਲਣ ਨਹੀਂ ਦਿੱਤਾ, ਨਾ ਗੱਲ ਕਰਨ ਦੀ, ਨਾ ਸਾਨੂੰ ਵਿਖਾ ਲਿਆ।
ਜਦੋਂ ਪ੍ਰੇਮ ਨੂੰ ਚੁੱਕਿਆ ਸੀ ਉਦੋਂ ਬਖਸ਼ੀਸ਼ ਸਿੰਘ ਸ਼ਹੀਦ ਹੋ ਗਏ ਸੀ ਕਿ ਉਦੋਂ ਹੈਗੇ ਸੀ?
ਹੋ ਗਿਆ ਸੀ ਅੱਗੋਂ।
ਉਦੋਂ ਸ਼ਹੀਦ ਹੋ ਗਏ ਸੀ।
ਹਾਂ, ਉਹ ਹੋ ਗਿਆ ਸੀ।
ਹੂੰ ਹੂੰ। ਇਹਨਾਂ ਨੂੰ ਪ੍ਰੇਮ ਨੂੰ ਬਾਅਦ ਚ ਚੁੱਕਿਆ, ਮਹਿਤ ਤੋਂ ਚੁੱਕਿਆ।
ਹਾਂਜੀ, ਬਾਅਦ 'ਚ।
ਤੇ ਜਦੋਂ ਇੱਕ ਵਾਰੀ ਪੁਲਿਸ ਚੁੱਕ ਕੇ ਲੈ ਜਾਂਦੀ ਹੈ, ਫਿਰ ਤੁਹਾਨੂੰ ਨਹੀਂ ਮਿਲਾਉਂਦੀ ਬਾਅਦ ਦੇ ਵਿੱਚ।
ਨਾ, ਸਾਨੂੰ ਨਹੀਂ ਮਿਲਿਆ, ਕਿਤੇ ਗੱਲ ਨਹੀਂ ਕਰਨ ਦਿੱਤੀ ਸਾਨੂੰ।
ਹੂੰ। ਤੁਸੀਂ ਪਿੱਛਾ ਕੀਤਾ ਉਹਦਾ, ਕੋਸ਼ਿਸ਼ ਕੀਤੀ ਕਿ ਮਿਲੀਏ ਅਸੀਂ ਬੇਟੇ ਨੂੰ?
ਹਾਂਜੀ, ਬਥੇਰਾ ਲੋਕਾਂ ਨੂੰ ਆਂਹਦੇ ਸਾਂ, ਪਿਓ ਤੇਰਾ ਜਿੱਥੇ ਬਹਿ ਜਾਂਦਾ ਸੀ ਉੱਠਦਾ ਹੀ ਨਹੀਂ, ਕਹਿੰਦਾ ਮੇਥੋਂ ਨਹੀਂ ਉੱਠਿਆ ਜਾਂਦਾ।
ਹੂੰ ਹੂੰ ਹੂੰ
ਹੈਂ, ਮੈਂ ਹੀ ਭੱਜੀ ਫਿਰਨਾ।
ਹੂੰ।
ਸਾਰੇ ਲੋਕਾਂ ਲੋਕਾਂ ਆਖਣਾ ਜਾਂਦੇ ਹਾਂ ਜਾਂਦੇ ਹਾਂ, ਪੈਸੇ ਕਰੋ ਤਿਆਰ।
ਅੱਛਾ।
ਪੈਸੇ ਪੂਸੇ ਵੀ ਕੀਤੇ, ਪਰ ਉਹਨਾਂ ਛੱਡਿਆ ਹੀ ਨਹੀਂ।
ਹੂੰ।
ਕਹਿੰਦੇ ਨਹੀਂ ਛੱਡਣਾ।
ਤੇ ਫਿਰ ਕਿੱਦਾਂ ਪਤਾ ਲੱਗਦਾ ਕਿ ਪ੍ਰੇਮ ਨੂੰ ਸ਼ਹੀਦ ਕਰ ਦਿੰਦੇ?
ਸਾਨੂੰ ਲੋਕਾਂ ਕੋਲ ਪਤਾ ਲੱਗਾ।
ਹੂੰ
ਫਿਰ ਅਸੀਂ ਤਾਂ ਮਹਿਤੇ ਹੀ ਸਾਂ।
ਹੂੰ ਹੂੰ
ਅਤੇ ਫਿਰ ਆਪਣੇ ਸਾਡੇ ਉੱਥੇ ਬਿਆਸ ਡਾਕਟਰ ਸੀ ਇੱਕ, ਪੰਮਾ ਪੰਮਾ ਦਾ ਨਾਂ ਸੀ।
ਹੂੰ
ਉਹਨੇ ਬੜਾ ਜ਼ੋਰ ਲਾਇਆ ਭਈ ਉਹਨਾਂ ਦੇ ਪੱਲੇ ਕੁਛ ਨਹੀਂ ਹੈਗਾ, ਇਹੋ ਹੀ ਕੁਛ ਵਾ, ਤੁਸੀਂ ਰਹਿਣ ਦੇ, ਇਹਦੀ ਜਾਨ ਨਾ ਗਵਾਇਓ, ਜਿਹੋ ਜਿਹਾ ਵੀ ਹੈਗਾ ਵਾ, ਜੋ ਮਾਰਿਆ ਕੁੱਟਿਆ ਜੋ ਕੁਛ ਕੀਤਾ ਵਾ, ਤੁਸੀਂ ਇਹਨੂੰ ਰਹਿਣ ਦਿਓ।
ਹੂੰ ਹੂੰ ਹੂੰ।
ਕਹਿੰਦੇ ਨਹੀਂ ਨਹੀਂ, ਸ਼ਰੀਕਾ ਜ਼ੋਰ ਲਾਉਂਦਾ ਰਿਹਾ ਮਗਰ।